ਹੋ ਪੈਸੇ ਨਾਲ ਅਕਲ ਖਰੀਦੀ ਜਾਵੇ ਨਾ, ਨਾ ਹੀ ਕਦੇ ਆਉਂਦੀ ਐ ਬਦਾਮ ਖਾ ਕੇ ਬਈ। ਰੱਬ ਕਹਿੰਦੇ ਬੰਦੇ ਦੇ ਜੀ ਅੰਦਰ ਬੈਠਾ, ਮਿਲਦਾ ਨਾ ਕਦੇ ਤੀਰਥਾਂ ਤੇ ਜਾ ਕੇ ਬਈ। ਹੋ ਸਫੀਪੁਰ ਵਾਲਾ ਮੀਤ ਸੱਚ ਲਿਖਦਾ, ਹਾਂ ਸਫੀਪੁਰ ਵਾਲਾ ਮੀਤ ਸੱਚ ਲਿਖਦਾ, ਲਿਖੀ ਦੀ ਆ ਗੱਲ ਆਪਣੇ ਤੇ ਲਾ ਕੇ ਬਈ। ਹੋ ਪੈਸੇ ਨਾਲ ਅਕਲ ਖਰੀਦੀ ਜਾਵੇ ਨਾ, ਨਾ ਹੀ ਕਦੇ ਆਉਂਦੀ ਐ ਬਦਾਮ ਖਾ ਕੇ ਬਈ। ਹਾਂ ਪੈਸੇ ਨਾਲ ਅਕਲ ਖਰੀਦੀ ਜਾਵੇ ਨਾ, ਨਾ ਹੀ ਕਦੇ ਆਉਂਦੀ ਐ ਬਦਾਮ ਖਾ ਕੇ ਜੀ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Geetkar Meet. ਅੱਜ ਆਪਾਂ ਇੱਕ ਦੋ ਗੱਲਾਂ ਕਰਾਂਗੇ ਵੀ ਜਿਹੜੀ ਅਕਲ ਹੈਗੀ ਉਹ ਇਨਸਾਨ ਨੂੰ ਬਦਾਮ ਖਾ ਕੇ ਆ ਜਾਂਦੀ ਹੁੰਦੀ ਆ, ਜਿਵੇਂ ਕਹਿੰਦੇ ਨੇ ਬਦਾਮ ਖਾ ਕੇ ਵੀ ਅਕਲ ਆ ਜਾਂਦੀ ਹੁੰਦੀ ਆ, ਜਾਂ ਪੈਸੇ ਨਾਲ ਅਕਲ ਆ ਜਾਂਦੀ ਹੁੰਦੀ ਆ, ਜਾਂ ਫਿਰ ਠੋਕਰਾਂ ਖਾਣ ਨਾਲ ਅਕਲ ਆਉਂਦੀ ਆ। ਇਹ ਸਾ ਇਹ ਗੱਲਬਾਤ ਕਰਾਂਗੇ ਆਪਾਂ, ਤੇ ਬਣੇ ਰਹੋ ਵੀਡੀਓ ਦੇ ਵਿੱਚ ਅੱਗੇ। ਸਭ ਤੋਂ ਪਹਿਲਾਂ ਤਾਂ ਜਿਸ ਆਦਮੀ ਨੇ ਨਾ ਮਾੜਾ ਸਮਾਂ ਵੇਖਿਆ ਹੁੰਦਾ ਗਾ, ਹਰ ਨਵੀਂ ਸਵੇਰ ਮਤਲਬ ਕਿ ਆਪਣੇ ਘਰ ਦੇ ਵਿੱਚ ਆਉਂਦੀਆਂ ਤਕਲੀਫਾਂ ਵੇਖੀਆਂ ਹੁੰਦੀਆਂ ਨੇ, ਜਾਂ ਐਦਾਂ ਮੰਨ ਲਓ ਜਿਵੇਂ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਜ਼ਰੂਰਤ ਅੱਜ ਹੈਗੀ, ਮਿਲੀ ਕੁਝ ਸਮਾਂ ਪਾ ਕੇ ਬਾਅਦ ਦੇ ਵਿੱਚ ਹੈ। ਤੇ ਇਹ ਤੰਗੀਆਂ ਝੱਲ ਕੇ ਜਿਹੜਾ ਇਨਸਾਨ ਅੱਗੇ ਨੂੰ ਵੱਧਦਾ ਗਾ, ਉਸ ਇਨਸਾਨ ਨੂੰ ਅਕਲ ਜ਼ਿਆਦਾ ਹੁੰਦੀ ਆ, ਕਿਉਂਕਿ ਉਸ ਨੂੰ ਤਜਰਬਾ ਹੁੰਦਾ ਗਾ ਬਦਲਦੇ ਦਿਨਾਂ ਦਾ, ਬਦਲਦੀ ਜ਼ਿੰਦਗੀ ਦਾ, ਤੇ ਉਹਨੂੰ ਹਰ ਇੱਕ ਚੀਜ਼ ਦੇ ਮੁੱਲ ਦਾ ਪਤਾ ਹੁੰਦਾ ਗਾ। ਇਸ ਕਰਕੇ ਅਕਲ ਬਦਾਮ ਖਾਣ ਨਾਲ ਨਹੀਂ ਆਉਂਦੀ ਜਾਂ ਪੈਸੇ ਨਾਲ ਨਹੀਂ ਖਰੀਦੀ ਜਾਂਦੀ। ਅਕਲ ਆਉਂਦੀ ਹੈਗੀ ਠੋਕਰਾਂ ਖਾਣ ਦੇ ਨਾਲ, ਮਿਹਨਤ ਦੇ ਨਾਲ, ਅੱਗੇ ਵਧਣ ਦੇ ਨਾਲ। ਤੇ ਇਹੋ ਜਿਹੇ ਇਨਸਾਨ ਨਾ ਅਗਰ ਮਿਹਨਤ ਕਰਕੇ ਅੱਗੇ ਵਧਣ, ਉਹਨਾਂ ਨੂੰ ਬਾਹਲਾ ਗੁਮਾਨ ਨਹੀਂ ਹੁੰਦਾ ਵੀ ਸਾਡੇ ਲਵੇ ਪੈਸਾ ਆ ਗਿਆ, ਕਿਉਂਕਿ ਉਹ ਆਪਣਾ ਪਿਛਲਾ ਜਿਹੜਾ ਸਮਾਂ ਗਾ ਉਹ ਯਾਦ ਰੱਖਦੇ ਨੇਗੇ। ਇਸ ਕਰਕੇ ਕਦੇ ਦੁਬਾਰਾ ਉਹਨਾਂ ਤੇ ਮਾੜਾ ਸਮਾਂ ਆ ਵੀ ਜਾਵੇ ਨਾ, ਉਸ ਮਾਲਕ ਦਾ ਸ਼ੁਕਰਾਨਾ ਕਰਦੇ ਨੇ ਵੀ ਮਾਲਕਾ ਉਹ ਵੀ ਦਿਨ ਸੀਗੇ ਜਿਹੜਿਆਂ ਤੋਂ ਤੈਨੇ ਕੱਢਿਆ ਗਾ ਸਾਨੂੰ, ਬਾਹਰ ਲੈ ਕੇ ਆਏ ਹੋ ਤੁਸੀਂ, ਤੇ ਇਹ ਵੀ ਤੇਰੇ ਦਿੱਤੇ ਹੋਏ ਦਿਨ ਨੇਗੇ। ਅਰਦਾਸ ਕਰਦੇ ਨੇ ਮਾਲਕ ਨੂੰ, ਮਤਲਬ ਕਿ ਦੋਸ਼ੀ ਨਹੀਂ ਮੰਨਦੇ ਮਾਲਕ ਨੂੰ, ਵਾਹਿਗੁਰੂ ਨੂੰ। ਉਹਨੂੰ ਕਹਿੰਦੇ ਨੇ ਵੀ ਇਹ ਵੀ ਤੇਰੇ ਦਿਨ ਸੀਗੇ, ਵੀ ਜਿੱਦਾਂ ਮਤਲਬ ਕਿ ਤੁਸੀਂ ਸਾਡੇ ਪਹਿਲਾਂ ਦਿਨ ਚੇਂਜ ਕੀਤੇ ਨੇ ਤਾਂ ਇਹ ਵੀ ਹੋ ਜਾਣਗੇ। ਕਿਉਂਕਿ ਮਾਲਕ ਪ੍ਰਮਾਤਮਾ ਕਹਿੰਦੇ ਨੇਗੇ ਜੋ ਆਪਣੇ ਦਿਲ ਦੇ ਵਿੱਚੋਂ ਅਰਦਾਸ ਕਰਦਾ ਨਾ, ਨੀਤ ਰੱਖਦਾ ਬੰਦਾ ਜਿਹੇ ਜੀ, ਉਹੀ ਜਿਹੀ ਮੁਰਾਦ ਮਿਲਦੀ ਹੁੰਦੀ ਆ। ਇਸ ਕਰਕੇ ਜੇ ਇਹੀ ਸਮਾਂ ਉਸ ਬੰਦੇ ਤੇ ਆ ਜਾਵੇ ਜਿਹਨੇ ਪੈਸੇ ਨਾਲ ਅਕਲ ਖਰੀਦੀ ਹੁੰਦੀ ਹੈ ਜਾਂ ਬਦਾਮ ਖਾ ਕੇ, ਜਿਹੜਾ ਗੀਜੇ 'ਚ ਬਦਾਮ ਰੱਖਦਾ, ਉਹ ਕਈ ਦੇਖੇ ਹੋਣੇ ਆਪਾਂ, ਮੂੰਹ ਜਿਹਾ ਮਾਰਦੇ ਰਹਿੰਦੇ ਨੇਗੇ, ਜਾੜਾਂ ਜਿਹੀਆਂ 'ਚ ਚੱਬਦੇ ਰਹਿੰਦੇ ਨੇਗੇ। ਉਹ ਐ ਸਮਝ ਲਓ ਵੀ ਗੀਜੇ 'ਚ ਬਦਾਮ ਰੱਖਦੇ ਨੇ। ਉਹ ਕਹਿੰਦੇ ਨੇ ਵੀ ਅਸੀਂ ਅਕਲ ਬਦਾਮਾਂ ਤੋਂ ਲੈਣੀ ਆ। ਤੇ ਸਭ ਤੋਂ ਪਹਿਲਾਂ ਤਾਂ ਦੇਖੋ, ਉਹਨਾਂ ਲਵੇ ਉਹ ਚੀਜ਼ ਹੁੰਦੀ ਹੈ ਜਿਹੜੀ ਸਮੇਂ ਤੋਂ ਪਹਿਲਾਂ ਮਿਲੀ ਹੁੰਦੀ ਹੈ। ਜਿਹੜੀ ਚੀਜ਼ ਦੀ ਲੋੜ ਨਹੀਂ ਹੈਗੀ, ਉਹ ਵੀ ਉਹਨਾਂ ਨੂੰ ਉਹਨਾਂ ਕੋਲੇ ਹਾਜ਼ਰ ਹੁੰਦੀ ਹੈ, ਕਿਉਂਕਿ ਜੇ ਉਹਨਾਂ ਕੋਲ ਉਹਨਾਂ ਉੱਤੇ ਕਦੇ ਮਾੜਾ ਸਮਾਂ ਆ ਵੀ ਜਾਵੇ ਨਾ, ਉਹ ਰੱਬ ਨੂੰ ਦੋਸ਼ੀ ਮੰਨਦੇ ਨੇ। ਉਹਨੂੰ ਕਹਿੰਦੇ ਨੇ ਵੀ ਸਾਡੇ ਤਾਂ ਬਹੁਤ ਵਧੀਆ ਦਿਨ ਸੀਗੇ, ਅਸੀਂ ਤਾਂ ਬਦਾਮ ਖਾ ਕੇ ਅਕਲ ਲੈ ਰਹੇ ਸੀਗੇ, ਤੈਂ ਮਾੜਾ ਸਮਾਂ ਲਿਆਂਦਾ ਸਾਡੇ ਤੇ। ਉਹ ਕਿਉਂ ਕਹਿੰਦੇ ਨੇ ਇਹ? ਕਿਉਂ ਦੋਸ਼ੀ ਮੰਨਦੇ ਨੇ ਮਾਲਕ ਨੂੰ? ਕਿਉਂਕਿ ਉਹਨਾਂ ਨੂੰ ਜ਼ਿੰਦਗੀ ਦਾ ਤਜਰਬਾ ਨਹੀਂ ਹੁੰਦਾ ਹੈਗਾ ਵੀ ਜਿਹੜੇ ਦਿਨ ਨੇ ਨਾ, ਇਹ ਉਸ ਮਾਲਕ ਨੇ ਬਣਾਏ ਨੇ, ਕੁਦਰਤ ਨੇ ਸ੍ਰਿਸ਼ਟੀ ਸਾਜੀ ਹੈ ਇਹ। ਲਾ ਲਓ ਵੀ ਉਹਨੇ ਚੰਗੇ ਮਾੜੇ ਦਿਨ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਲਿਖੇ ਨੇਗੇ। ਤੇ ਉਸ ਤੋਂ ਬਾਅਦ ਅੱਗੇ ਆਪਾਂ ਜਾਈਏ ਜੇ, ਜਿਵੇਂ ਮੰਨ ਲਓ ਉਹ ਤਾਂ ਮਾਲਕ ਦੀ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਵੀ, ਕਹਿਣ ਦਾ ਮਤਲਬ ਉਹਦੇ ਲਈ ਸਮਾਂ ਨਹੀਂ ਹੋਊਗਾ, ਕਿਉਂਕਿ ਉਦੋਂ ਅਕਲ ਬਦਾਮਾਂ ਨਾਲ ਆਈ ਹੁੰਦੀ ਹੈਗੀ। ਤੇ ਇੱਕ ਤੁਹਾਨੂੰ ਗੱਲ ਸੁਣਾਉਣਾ ਮੈਂ। ਉਹ ਗੱਲ ਇਸ ਤਰ੍ਹਾਂ ਗੀ, ਜਿਵੇਂ ਆਪਣੇ ਸਕੂਲਾਂ ਦੇ ਵਿੱਚ ਪ੍ਰੋਗਰਾਮ ਹੁੰਦਾ, ਫੰਕਸ਼ਨ ਹੁੰਦਾ ਗਾ, ਜਿਵੇਂ ਪੱਚੀ ਛੱਬੀ ਜਨਵਰੀ ਨੂੰ ਹੁੰਦਾ ਗਾ ਜਾਂ ਪੰਦਰਾਂ ਅਗਸਤ ਨੂੰ, ਉਹ ਜਿਹੜੇ ਸਕੂਲ ਹੁੰਦੇ ਨੇ ਉਹ ਕਿਸੇ ਮਹਿਮਾਨ ਨੂੰ ਬੁਲਾਉਂਦੇ ਨੇ। ਝੰਡੇ ਦੀ ਰਸਮ ਹੁੰਦੀ ਹੈ ਜਿਹੜੀ, ਜਦ ਉਹ ਗੱਲਾਂ ਮਾਈਕ 'ਚ ਬੋਲਣੀਆਂ ਹੁੰਦੀਆਂ ਨੇਗੀਆਂ। ਜਿਵੇਂ ਵੱਡੇ ਸਕੂਲ ਨੇ ਜਿਹੜੇ, ਉੱਥੇ ਤਾਂ ਕਿਸੇ ਲੀਡਰ ਨੂੰ ਬੁਲਾ ਲੈਂਦੇ ਨੇਗੇ। ਜਿਹੜੇ ਆਪਣੇ ਆ ਗਏ ਸ਼ਹਿਰੀ ਸ਼ਹਿਰਾਂ ਦੇ ਵਿੱਚ, ਉੱਥੇ ਕਿਸੇ ਲਾ ਲਓ ਐਮ ਸੀ ਨੂੰ ਜਾਂ ਕਿਸੇ ਜਿਵੇਂ ਐਸ ਐਚ ਓ ਸਾਹਿਬ ਹੋ ਗਏ, ਉਹਨਾਂ ਨੂੰ ਬੁਲਾ ਲੈਂਦੇ ਨੇਗੇ। ਪਰ ਜਿਹੜੇ ਪਿੰਡਾਂ ਦੇ ਵਿੱਚ ਸਕੂਲ ਨੇ, ਉੱਥੇ ਜ਼ਿਆਦਾਤਰ ਪਿੰਡ ਦੇ ਜੋ ਸਰਪੰਚ ਸਾਹਿਬਾਨ ਹੋ ਗਏ, ਮੈਂਬਰ ਸਾਹਿਬਾਨ ਹੋ ਗਏ, ਇਹਨਾਂ ਨੂੰ ਬੁਲਾਇਆ ਜਾਂਦਾ ਗਾ। ਇੱਕ ਵਾਰੀ ਦੀ ਗੱਲ ਹੈਗੀ, ਕਿਸੇ ਸਕੂਲ ਦੇ ਵਿੱਚ ਫੰਕਸ਼ਨ ਹੋ ਰਿਹਾ ਸੀ। ਉਹ ਸਕੂਲ ਸੀ ਪੰਜਵੀਂ ਕਲਾਸ ਤੱਕ, ਤੇ ਉਹਦੇ ਵਿੱਚ ਬੱਚੇ ਜਿਹੜੇ ਪੜ੍ਹਦੇ ਸੀ, ਜ਼ਿਆਦਾਤਰ ਮਾਵਾਂ ਆਪਣੇ ਗੋਦੀ ਚ ਆ ਕੇ ਛੱਡ ਕੇ ਆਉਂਦੀਆਂ ਨੇਗੀਆਂ, ਕਿਉਂਕਿ ਛੋਟੇ ਛੋਟਾ ਸਕੂਲ ਹੈਗਾ। ਤੇ ਉਹਦੇ ਵਿੱਚ ਜਿਹੜੇ ਬੱਚੇ ਸੀ ਨਾ, ਉਹ ਜ਼ਿਆਦਾਤਰ ਤਿੰਨ ਚਾਰ ਸਾਲ, ਪੰਜ ਸਾਲ ਤੱਕ, ਛੇ ਸਾਲ ਤੱਕ ਸੀਗੇ। ਤੇ ਉੱਥੇ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੋਣਾ ਜਾਂ ਛੱਬੀ ਜਨਵਰੀ ਦਾ, ਇੰਨਾ ਮੇਰੇ ਯਾਦ ਨਹੀਂ ਹੈਗਾ। ਉੱਥੇ ਨਾ ਕੀ ਕੀਤਾ, ਇੱਕ ਸਰਪੰਚ ਨੂੰ ਬੁਲਾਇਆ ਗਿਆ ਵੀ ਆ ਕੇ ਜੀ ਸਾਡੇ ਸਾਨੂੰ ਸੰਬੋਧਨ ਕਰਿਓ, ਬੱਚਿਆਂ ਨੂੰ ਦੋ ਗੱਲਾਂ ਕਿਹੋ। ਜਦੋਂ ਉਹਨੇ ਮਾਈਕ ਦੇ ਵਿੱਚ ਬੋਲਣਾ ਸ਼ੁਰੂ ਕੀਤਾ, ਮੈਂ ਵੀ ਉੱਥੇ ਹੀ ਖੜਿਆ ਸੀਗਾ, ਤੇ ਬੋਲਣਾ ਸ਼ੁਰੂ ਕੀਤਾ ਤਾਂ ਉਹ ਕਹਿੰਦਾ ਵੀ ਸਾਰੇ ਬੱਚੇ ਵੀ ਮੇਰੇ ਪਿੱਛੇ ਇੱਕ ਕਸਮ ਪਾਵਾਂਗੇ ਆਪਾਂ, ਮੇਰੇ ਪਿੱਛੇ ਪਿੱਛੇ ਬੋਲਿਓ। ਤਾਂ ਉਹਨੇ ਕੀ ਕੀਤਾ, ਉਹਨੇ ਇੱਕ ਪਹਿਲੀ ਗੱਲ ਕਹੀ ਬੱਚਿਆਂ ਨੂੰ ਲਾਈਨ 'ਚ ਖੜਾ ਕੇ, ਕਹਿੰਦਾ ਵੀ ਹੱਥ ਅੱਗੇ ਨੂੰ ਕਰ ਲਓ ਇਦਾਂ, ਵੀ ਕਸਮ ਪਾਓ ਵੀ ਮੈਂ, ਉਹ ਸਾਰੇ ਬੱਚੇ ਕਹਿੰਦੇ ਵੀ ਮੈਂ, ਕਹਿੰਦੇ ਵੀ ਆਪਣੇ ਬੱਚਿਆਂ ਦੀ ਸ਼ਾਦੀ, ਸਾਰੇ ਬੱਚੇ ਕਹਿੰਦੇ ਆਪਣੇ ਬੱਚਿਆਂ ਦੀ ਸ਼ਾਦੀ ਉੱਨੀ ਸਾਲ ਤੋਂ ਪਹਿਲਾਂ ਨਹੀਂ ਕਰੂੰਗਾ।
ਸਾਰਿਆਂ ਨੇ ਵੀ ਕਿਹਾ ਵੀ ਮੈਂ ਆਪਣੇ ਬੱਚਿਆਂ ਦੀ ਸ਼ਾਦੀ ਉੱਨੀ ਸਾਲ ਤੋਂ ਪਹਿਲਾਂ ਨਹੀਂ ਨਹੀਂ ਕਰੂੰਗਾ। ਉੱਥੇ ਮੈਂ ਸੋਚਿਆ ਵੀ ਇਹ ਤਾਂ ਬੱਚਿਆਂ ਨੂੰ ਅਜੇ ਇਹ ਕਹਿੰਦਾ ਵੀ ਮੈਂ ਬੱਚਿਆਂ ਦੀ ਸ਼ਾਦੀ ਉੱਨੀ ਸਾਲ ਨਹੀਂ ਕਰੂੰਗਾ, ਵੀ ਇਹ ਤਾਂ ਜਿਹੜੇ ਬੱਚਿਆਂ ਨੂੰ ਕਸਮ ਪਵਾ ਰਿਹਾ ਹੈਗਾ, ਇਹ ਤਾਂ ਅਜੇ ਪੰਜ ਛੇ ਸਾਲ ਦੇ ਨੇ, ਇਹਨਾਂ ਨੂੰ ਕੀ ਪਤਾ ਬੱਚੇ ਕੀ ਹੁੰਦੇ ਨੇ ਅੱਗੇ ਤੇ ਕਿਵੇਂ, ਕਹਿਣ ਦਾ ਮਤਲਬ ਉਹ ਉੱਨੀ ਸਾਲਾਂ ਦੇ ਇਹਨਾਂ ਦੇ ਬੱਚੇ ਕਦੋਂ ਹੋਣਗੇ ਜੇ ਤਾਂ ਇਹ ਪੰਜ ਸਾਲ ਦੇ ਨੇਗੇ। ਇਸ ਕਰਕੇ ਇਹ ਤੋਂ ਪਤਾ ਲੱਗਦਾ ਵੀ ਤਜਰਬੇ ਤੋਂ ਬਿਨਾਂ ਕੋਈ ਵੀ ਅਹੁਦਾ ਲਾ ਲਓ, ਠੀਕ ਹੈ, ਤੇ ਕੋਈ ਲਾ ਲਓ ਗੱਲ ਕਰਨ ਦਾ ਤਰੀਕਾ, ਉਹ ਜਿੰਨਾ ਚਿਰ ਤੁਹਾਡੇ ਲਵੇ, ਉਹੀ ਗੱਲ ਹੋ ਗਈ ਨਾ ਵੀ ਬਦਾਮਾਂ ਵਾਲੀ ਅਕਲ ਦੇ ਵਿੱਚ ਤੇ ਠੋਕਰਾਂ ਖਾ ਕੇ ਲਈ ਅਕਲ ਦੇ ਵਿੱਚ ਫਰਕ ਹੁੰਦਾ। ਉਹ ਚੀਜ਼ ਤੋਂ ਮੈਨੂੰ ਤਜਰਬਾ ਇਹ ਗੱਲ ਦਾ ਹੋਇਆ ਵੀ ਆਪਾਂ ਪਿੱਛੇ ਹਰਕਦੇ ਲੱਗ ਜਾਂਦੇ ਆ, ਹੋ ਸਕਦਾ ਵੀ ਉਹਨੂੰ ਜ਼ਿੰਦਗੀ ਦੇ ਵਿੱਚ ਤਜਰਬਾ ਨਾ ਹੋਵੇ ਕਿਸੇ ਗੱਲ ਕਰਨ ਦਾ। ਇਸ ਕਰਕੇ ਮੈਨੂੰ ਇਹ ਚੀਜ਼ ਲੱਗੀ ਵੀ ਇਸ ਬੰਦੇ ਨੂੰ ਪਤਾ ਨਹੀਂ ਹੈਗਾ ਦੁਨੀਆਦਾਰੀ ਬਾਰੇ, ਠੀਕ ਹੈ। ਜਿਹੜੇ ਬੱਚੇ ਅੱਜ ਆਪ ਪੰਜ ਸਾਲ ਦੇ ਨੇ, ਉਹਨਾਂ ਦੇ ਬੱਚੇ ਉੱਨੀ ਸਾਲ ਦੇ ਕਦੋਂ ਹੋਣਗੇ? ਇਹ ਚੀਜ਼ਾਂ ਕਰਕੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਬਦਾਮਾਂ ਦੇ ਨਾਲ ਲਈ ਹੋਈ ਅਕਲ ਤੇ ਠੋਕਰਾਂ ਖਾ ਕੇ ਲਈ ਹੋਈ ਅਕਲ ਦੇ ਵਿੱਚ ਕਿੰਨਾ ਫਰਕ ਹੁੰਦਾ ਗਾ। ਇਸੇ ਕਰਕੇ ਇਹ ਚੀਜ਼ਾਂ ਦੇ ਇਹ ਤਜਰਬੇ ਸਿਖਾਉਂਦੀਆਂ ਨੇ ਇਹ ਚੀਜ਼ਾਂ। ਇਹ ਹਰ ਇੱਕ ਬੰਦੇ ਦਾ ਆਪਣਾ ਆਪਣਾ ਤਜਰਬਾ ਹੁੰਦਾ ਗੱਲ ਕਰਨ ਦਾ। ਹਮੇਸ਼ਾ ਵਾਸਤੇ ਜੇ ਤੁਸੀਂ ਨਾ ਜ਼ਿੰਦਗੀ ਦੇ ਵਿੱਚ ਵਧੀਆ ਨੌਲੇਜ ਲੈਣੀ ਆ, ਉਹ ਇਹ ਹੈ ਵੀ ਤੁਸੀਂ ਜ਼ੀਰੋ ਤੋਂ ਸਟਾਰਟ ਹੋ ਕੇ ਜ਼ਿੰਦਗੀ ਸਟਾਰਟ ਕਰੋ, ਕਿਉਂਕਿ ਜੇ ਤੁਸੀਂ ਜ਼ੀਰੋ ਤੋਂ ਸਟਾਰਟ ਕਰਕੇ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਓਗੇ, ਤੁਹਾਨੂੰ ਅਕਲ ਬਹੁਤ ਵੱਧ, ਮਤਲਬ ਕਿ ਤਜਰਬਾ ਆਊਗਾ, ਆਪਾਂ ਨੂੰ ਅਕਲ ਆਉਂਦੀ ਹੈਗੀ ਇਹ ਚੀਜ਼ਾਂ ਸਿੱਖ ਕੇ। ਤੇ ਬਾਕੀ ਇਹ ਗੱਲਾਂ ਸਾਂਝੀਆਂ ਕਰਨੀਆਂ ਸੀਗੀਆਂ ਤੁਹਾਡੇ ਨਾਲ। ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਆਪਾਂ ਨੇ ਐਦਾਂ ਗੱਲਾਂ ਕਰਨ ਵਾਸਤੇ ਹੀ ਬਣਾਇਆ ਇਹ ਵਾਲਾ ਚੈਨਲ ਆ ਜਿਹੜਾ। ਚੈਨਲ ਤਾਂ ਆਪਣਾ ਸਿੱਖ ਹਿਸਟਰੀ ਤੇ ਬਣਿਆ ਹੋਇਆ ਇੱਕ, ਤੇ ਉਹਦੇ ਉੱਤੇ ਆਪਾਂ ਚਲੋ ਦੇਖੋ ਨਾ ਆਪਣੇ ਗੁਰੂਆਂ ਦੀਆਂ, ਆਪਣੇ ਯੋਧੇ ਨੇ ਜਿਹੜੇ, ਉਹਨਾਂ ਦੀ ਬਹਾਦਰੀ ਦੀਆਂ ਗੱਲਾਂ ਕਰ ਸਕਦੇ ਆ। ਉਹਦੇ ਵਿੱਚ ਆਪਾਂ ਇਹ karelu gallan ਨਹੀਂ ਕਰ ਸਕਦੇ ਹੈਗੇ। ਅਸਲ ਵਿੱਚ ਇਹ ਗੀਤਕਾਰੀ ਦੇ ਟੌਪਿਕ ਤੇ ਬਣਾਇਆ ਹੋਇਆ ਚੈਨਲ ਆਪਣਾ। ਚਲੋ ਵਿੱਚ ਆਪਣੇ ਮਨ ਦੀਆਂ ਗੱਲਾਂ ਵੀ ਆਪਾਂ ਕਰ ਲੈਂਦੇ ਹੁੰਦੇ ਹੈਗੇ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਕਹਿਣ ਦਾ ਮਤਲਬ ਕਮੈਂਟ ਕਰਕੇ ਦੱਸ ਦਿਆ ਕਰੋ, ਕਿਉਂਕਿ ਇਹਦੇ ਉੱਤੇ ਆਪਾਂ ਗੀਤਕਾਰੀ ਨਾਲ ਸੰਬੰਧਿਤ ਕੁਝ ਗੱਲਾਂ ਆਪਾਂ ਲੈ ਕੇ ਆਉਂਦੇ ਹੈਗੇ ਵੀ ਸ਼ਬਦ ਲੱਭੇ ਜਾਂਦੇ ਆ ਤੇ ਕਿੱਦਾਂ ਕਹਿਣ ਦਾ ਮਤਲਬ ਲਾਈਨਾਂ ਜੁੜਦੀਆਂ ਨੇਗੀਆਂ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਰਿਆਂ ਨਾਲ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ।